ਕਾਂਗਰਸੀ, ਤੁਹਾਡਾ ਪ੍ਰਧਾਨ ਮੇਰੇ ਕੋਲੇ ਆਇਆ ਕਿ ਮਨਪ੍ਰੀਤ, ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ, ਤੇ ਜੇ ਤੂੰ ਮੇਰੇ ਨਾਲ ਰਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜਬਾਹੇ ਵਿੱਚ ਹੱਥ ਨਹੀਂ ਪਾਉਣਾ। ਔਰ ਤੁਸੀਂ ਯਕੀਨ ਕਰਿਓ ਕਿ ਤੁਹਾਡਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਹਾ ਔਰ ਕਿਸੇ ਮਜਬੂਰੀ ਬਸ ਮੈਨੂੰ ਤਿੰਨ ਕੁ ਵਜੇ ਫਿਰ ਗਿੱਦੜਬਾਹਾ ਚੋਂ ਨਿਕਲਣਾ ਪਿਆ, ਔਰ ਜਿਵੇਂ ਹੀ ਮੈਂ ਗਿੱਦੜਬਾਹਾ ਚੋਂ ਬਾਹਰ ਨਿਕਲਿਆ ਜਨਾਬ ਵੀ ਗੈਰ ਹਾਜ਼ਰ ਹੋ ਗਏ। ਇਹ ਗੱਲ ਇਹਨਾਂ ਨੇ ਪੋਸਟ ਪਾਈ ਔਰ ਮੇਰਾ ਇਹਦਾ ਜਵਾਬ ਬਣਦਾ ਹੈ ਕਿ ਵੜਿੰਗ ਸਾਹਿਬ, ਜਿਹੜਾ ਹਰੀਕੇ ਕਲਾਂ ਦਾ ਸਰਪੰਚ ਹੈ, ਜਿਹੜਾ ਜਿਹਤੋਂ ਪੰਜ ਕਿਲੋ ਅਫੀਮ ਫੜੀ ਗਈ ਸੀ ਸ਼ੰਭੂ ਬਾਰਡਰ ਤੇ, ਉਹਦੇ 'ਚ ਜਨਾਬ ਦਾ ਨਾਮ ਹੀ ਆਉਂਦਾ ਸੀ। ਜੇ ਤੁਹਾਡਾ ਇੱਕ ਕੋਈ ਪੁਰਾਣਾ ਫੈਮਿਲੀ ਰਿਲੇਸ਼ਨ ਵਾਲਾ ਐਸਪੀ ਨਾ ਹੁੰਦਾ ਤਾਂ ਤੁਸੀਂ ਵੀ ਸ਼ਾਇਦ ਉਸ ਕੇਸ 'ਚ ਅੱਜ ਉਹ ਸਜ਼ਾ ਜਿਹੜਾ ਉਹ ਭੁਗਤ ਰਹੇ। ਬਰਨਾਲੇ ਦਾ ਕੋਈ ਡਰੱਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ। ਸੁਖਬੀਰ ਬਾਦਲ ਦੇ ਜਾ ਕੇ ਪੈਰ ਫੜ ਲਏ। ਬੱਸਾਂ ਦੀਆਂ ਬਾਡੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਦੇ ਪੈਰ ਫੜ ਲਏ, ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਫੜ ਲਏ। ਕਿਉਂਕਿ ਚਲੋ ਕਿਉਂਕਿ ਮੇਰੇ ਤੇ ਗੱਲ ਆਈ ਹੈ, ਮੈਂ ਵੀ ਇੱਕ ਪਬਲਿਕ ਫਿਗਰ ਹਾਂ ਔਰ ਮੇਰਾ ਸਵਾਲ ਇਹਦਾ ਜਵਾਬ ਦੇਣਾ ਬਣਦਾ, ਕਿਉਂਕਿ ਕਿਤੇ ਮੇਰੀ ਆਪਦੀ ਪਾਰਟੀ ਨਾ ਸੋਚੇ ਕਿ ਸੱਚੀ ਉਹ ਮੇਜ਼ ਚੋਰੀ ਕਰਕੇ ਲੈ ਗਿਆ। ਮੈਂ ਕਦੀ ਵੀ ਆਪਣੇ ਕਿਸੇ ਸਿਆਸੀ ਵਿਰੋਧੀ ਤੇ ਕੋਈ ਤੁਹਮਤ ਜਾਂ ਦੋਸ਼ਣ ਜਾਂ ਕੋਈ ਜ਼ਾਤੀਆਤ ਦੀ ਜਿਹੜੀ ਸਿਆਸਤ ਹੈ, ਇਹ ਮੈਂ ਕਦੇ ਨਹੀਂ ਕੀਤੀ ਔਰ ਇਹ ਰਿਕਾਰਡ ਦਾ ਹਿੱਸਾ ਹੈ। ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕੱਲ ਕਿ ਕਾਂਗਰਸ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਇੱਕ ਪੋਸਟ ਪਾਈ ਮੇਰੀ ਤਸਵੀਰ ਪਾ ਕੇ ਕਿ ਜਦੋਂ ਮਨਪ੍ਰੀਤ ਵਜ਼ੀਰ ਹੁੰਦਾ ਸੀ, ਸਰਕਾਰੀ ਕੋਠੀ ਚੋਂ ਇੱਕ ਮੇਜ਼ ਚੋਰੀ ਕਰਕੇ ਲੈ ਗਿਆ। ਪਹਿਲਾਂ ਤਾਂ ਮੈਂ ਸੋਚਿਆ ਕਿ ਹੋ ਸਕਦਾ ਪ੍ਰਧਾਨ ਦੀ ਖਾਧੀ ਪੀਤੀ 'ਚ ਕੋਈ ਜ਼ਿਆਦਾ 'ਚ ਇਹਨੇ ਪਾਤੀ ਹੋਵੇ, ਜਾਂ ਫਿਰ ਉਹ ਜਿਹੜਾ ਮਾਘੀ ਦਾ ਮੇਲਾ ਉਹ ਬਾਰਾਂ ਪੰਜ ਅਠਤਾਲੀ ਹੁੰਦਾ ਕਿ ਸੱਠ ਹੁੰਦਾ, ਉਹ ਹਾਸੇ 'ਚ ਕਿਹਾ ਸੀ, ਉਹਦੇ ਉਹਦੇ ਨਾਲ ਇਹ ਬੁਖਲਾ ਗਿਆ। ਬਹਰਹਾਲ ਅੱਜ ਮੇਰੀ ਇਹ ਮਜਬੂਰੀ ਹੈ ਕਿ ਮੈਨੂੰ ਉਸ ਪੋਸਟ ਦਾ ਜਵਾਬ ਦੇਣਾ ਪਏਗਾ, ਕਿਉਂਕਿ ਕਈ ਵਾਰੀ ਲੋਕ ਸ਼ਰਾਫਤ ਨੂੰ ਕਮਜ਼ੋਰੀ ਸਮਝ ਬਹਿੰਦੇ ਆ। ਔਰ ਇੱਕ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਕਿ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦੇ ਆ, ਤੇ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਸ਼ੇਰ ਹੋ ਜਾਂਦੇ ਆ। ਸੋ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਗਿੱਦੜਬਾਹਾ ਚ ਮਿਊਨਿਸਪਲ ਇਲੈਕਸ਼ਨ ਹੋਣੇ ਸੀ ਔਰ ਕਾਂਗਰਸੀ ਤੁਹਾਡਾ ਪ੍ਰਧਾਨ ਮੇਰੇ ਕੋਲੇ ਆਇਆ ਕਿ ਮਨਪ੍ਰੀਤ, ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ, ਤੇ ਜੇ ਤੂੰ ਮੇਰੇ ਨਾਲ ਰਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜਬਾਹੇ ਵਿੱਚ ਹੱਥ ਨਹੀਂ ਪਾਉਣਾ। ਔਰ ਤੁਸੀਂ ਯਕੀਨ ਕਰਿਓ ਕਿ ਤੁਹਾਡਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਹਾ ਔਰ ਕਿਸੇ ਮਜਬੂਰੀ ਬਸ ਮੈਨੂੰ ਤਿੰਨ ਕੁ ਵਜੇ ਫਿਰ ਗਿੱਦੜਬਾਹਾ ਚੋਂ ਨਿਕਲਣਾ ਪਿਆ, ਔਰ ਜਿਵੇਂ ਹੀ ਮੈਂ ਗਿੱਦੜਬਾਹਾ ਚੋਂ ਬਾਹਰ ਨਿਕਲਿਆ ਜਨਾਬ ਵੀ ਗੈਰ ਹਾਜ਼ਰ ਹੋ ਗਏ। ਹੁਣ ਇਹ ਫੈਸਲਾ ਤੁਸੀਂ ਕਰੋ ਕਿ ਤੁਹਾਡਾ ਜਿਹੜਾ ਲੀਡਰ ਹੈ ਉਹ ਗਿੱਦੜਾਂ ਦੇ ਜ਼ੁਮਰੇ 'ਚ ਆਉਂਦਾ ਕਿ ਸ਼ੇਰਾਂ ਦੇ ਜ਼ੁਮਰੇ 'ਚ ਆਉਂਦਾ। ਚੱਲਦੇ ਤਾਂ ਬਹੁਤ ਵੱਡੀਆਂ ਗੱਡੀਆਂ 'ਚ ਹੈ ਔਰ ਬੜੀਆਂ ਵੱਡੀਆਂ ਕੋਠੀਆਂ 'ਚ ਰਹਿੰਦੇ, ਹਾਲਾਂਕਿ ਢੇਰੀ ਤਾਂ ਇਹਨਾਂ ਦੀ ਛੋਟੀ ਸੀਗੀ, ਪਰ ਪਤਾ ਨਹੀਂ ਕੀ ਗੱਲ ਹੈ, ਦਰਜੀਆਂ ਦੇ ਪੈਸੇ ਦੇਣੇ ਭੁੱਲ ਜਾਂਦੇ। ਇਹ ਸਨੀ ਢਿੱਲੋਂ ਨੇ ਦੋ ਸਾਲ ਬਾਅਦ, ਜਦੋਂ ਕੋਈ ਚੰਡੀਗੜ੍ਹ ਦਾ ਦਰਜੀ ਸੀ, ਜਦੋਂ ਦੋ ਸਾਲ ਉਹਦੇ ਪੈਸੇ ਨਹੀਂ ਦਿੱਤੇ ਤਾਂ ਸਨੀ ਢਿੱਲੋਂ ਜਿਹੜਾ ਉਹ ਤੇਈ ਹਜ਼ਾਰ ਰੁਪਏ ਦੀ ਅਦਾਇਗੀ ਉਹ ਚੰਡੀਗੜ੍ਹ ਦਰਜੀ ਨੂੰ ਕਰਕੇ ਗਿਆ। ਔਰ ਜਿਹੜਾ ਮੁਕਤਸਰ ਦਾ ਪ੍ਰਿੰਸ ਟੇਲਰ ਹੈ, ਜਦੋਂ ਉਹਨੇ ਤਿੰਨ ਸਾਲ ਬਾਅਦ ਆਪਣੀ ਮਿਹਨਤ ਦੇ ਪੈਸੇ ਮੰਗੇ ਤਾਂ ਉਹਦਾ ਬੁਰਾ ਹਾਲ ਕਰ ਦਿੱਤਾ। ਜਨਾਬ ਰਹੇ ਤਾਂ ਟਰਾਂਸਪੋਰਟ ਮੰਤਰੀ ਤਿੰਨ ਚਾਰ ਮਹੀਨੇ ਹੀ ਹੈ, ਪਰ ਤਿੰਨ ਚਾਰ ਮਹੀਨਿਆਂ 'ਚ ਹੀ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ। ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ ਅੱਠ ਸਵਾ ਅੱਠ ਲੱਖ ਰੁਪਏ 'ਚ ਲੱਗਦੀਆਂ ਸੀ, ਜਨਾਬ ਨੇ ਗਿਆਰਾਂ ਲੱਖ ਤੇ ਅਠਾਨਵੇਂ ਹਜ਼ਾਰ ਤੋਂ ਜੈਪੁਰ ਤੋਂ ਲਵਾਈਆਂ। ਔਰ ਜਿੱਥੋਂ ਤਾਈਂ ਮੇਰੀ ਅਕਲ ਮੈਨੂੰ ਧੋਖਾ ਨਹੀਂ ਦੇ ਰਹੀ, ਤਾਂ ਪੰਜਾਬ ਦੇ ਵਿੱਚ ਇੱਕ ਨੀਤੀ ਇਹ ਹੈ ਕਿ ਜੇ ਪੰਜਾਬ ਦਾ ਜਿਹੜਾ ਵੈਂਡਰ ਹੈ ਦਸ ਪੰਦਰਾਂ ਪਰਸੈਂਟ ਜ਼ਿਆਦਾ ਵੀ ਹੋਵੇ ਤਾਂ ਕੰਮ ਪੰਜਾਬ ਪੰਜਾਬੀ ਨੂੰ ਦੇਣਾ ਚਾਹੀਦਾ, ਕਿਉਂਕਿ ਅਠਾਰਾਂ ਪਰਸੈਂਟ ਤਾਂ ਜੀਐਸਟੀ ਵਾਪਸ ਆ ਜਾਣੀ ਸੀ ਤੇ ਪੰਜਾਬ ਦੇ ਲੋਕਾਂ ਨੂੰ ਮੁਲਾਜ਼ਮਤ ਮਿਲਦੀ। ਔਰ ਇਸੇ ਤਰ੍ਹਾਂ ਹੀ ਤੁਸੀਂ ਇਹ ਗੱਲ ਆਪਣੇ ਤੇ ਲਾ ਕੇ ਵੇਖੋ ਕਿ ਜਿਹੜਾ ਉਹ ਫਰੀਦਕੋਟ ਦਾ ਠੇਕੇਦਾਰ ਸੀ ਕਰਨ ਕਟਾਰੀਆ, ਜਿਹਨੇ ਆਪਦੇ ਦੋਨਾਂ ਬੱਚਿਆਂ ਨੂੰ ਗੋਲੀ ਮਾਰ ਲਈ, ਆਪਦੀ ਘਰ ਵਾਲੀ ਨੂੰ ਗੋਲੀ ਮਾਰ ਲਈ, ਆਪਦੇ ਆਪ ਨੂੰ ਗੋਲੀ ਮਾਰ ਲਈ, ਉਹਦੀ ਮਜਬੂਰੀ ਤੁਸੀਂ ਆਪਦੇ ਆਪ ਤੇ ਲਾ ਕੇ ਵੇਖੋ, ਕੋਈ ਆਪਦੇ ਬੱਚਿਆਂ ਨੂੰ ਗੋਲੀ ਮਾਰ ਸਕਦਾ? ਪੈਸੇ ਦੀ ਕਿੰਨੀ ਹਵਸ ਹੋਣੀ ਹੈ ਇਸ ਬੰਦੇ ਨੂੰ ਕਿ ਤਿੰਨ ਬੰਦੇ, ਉਹ ਤਾਂ ਚਲੋ ਪਰਮਾਤਮਾ ਦਾ ਸ਼ੁਕਰ ਹੈ ਉਹਦੀ ਘਰ ਵਾਲੀ ਜਿਹੜੀ ਹੈ ਉਹ ਅੱਜ ਜ਼ਿੰਦਾ ਹੈ, ਪਰ ਤਿੰਨ ਬੰਦੇ ਜਿਹੜੇ ਆ ਦੁਨੀਆ ਤੋਂ ਗੈਰ ਹਾਜ਼ਰ ਹੈ ਕਿਉਂਕਿ ਇਹਨਾਂ ਨੇ ਉਹਨਾਂ ਦੇ ਪੈਸੇ ਜਿਹੜੇ ਆ ਇਹ ਵਾਪਸ ਨਹੀਂ ਕੀਤੇ। ਇਸੇ ਤਰ੍ਹਾਂ ਹੀ ਇੱਕ ਬਰਨਾਲੇ ਦਾ ਕੋਈ ਡਰੱਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ, ਸੁਖਬੀਰ ਬਾਦਲ ਦੇ ਜਾ ਕੇ ਪੈਰ ਫੜ ਲਏ। ਬੱਸਾਂ ਦੀਆਂ ਬਾਡੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਦੇ ਪੈਰ ਫੜ ਲਏ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਫੜ ਲਏ। ਔਰ ਪਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿੱਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ ਦੇ ਪੈਰਾਂ 'ਚ ਆ ਕੇ ਕੋਈ ਬੰਦਾ ਡਿੱਗ ਪਏ ਤਾਂ ਪੰਜਾਬੀ ਜਿਹੜੇ ਹੈ ਉਸ ਨੂੰ ਮਾਫ ਕਰ ਦਿੰਦੇ। ਔਰ ਮੂਸੇ ਵਾਲਾ ਕਤਲ ਦੇ ਸਰਕਾਰ ਦੇ ਜਾਂ ਪੁਲਿਸ ਦੇ ਦਬਾਅ ਇਸ ਕਰਕੇ ਘਟ ਗਿਆ ਕਿਉਂਕਿ ਵੜਿੰਗ ਸਾਹਿਬ ਨੇ ਜਿਹੜਾ ਵਿੱਚ ਪੈ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ। ਔਰ ਕਿਤੇ ਵੀ ਤੁਸੀਂ ਦੇਖੋਗੇ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਲਦਾ, ਖਾਹ ਅਸੈਂਬਲੀ ਹੋਵੇ ਚਾਹੇ ਉਹ ਸਿਆਸੀ ਜਲਸਿਆਂ 'ਚ ਹੋਵੇ। ਸੋ ਇਸ ਕਰਕੇ ਮੈਂ ਤਾਂ ਅੱਜ ਕਿਉਂਕਿ ਇਹ ਇਹ ਗੱਲ ਇਹਨਾਂ ਨੇ ਪੋਸਟ ਪਾਈ ਔਰ ਮੇਰਾ ਇਹਦਾ ਜਵਾਬ ਬਣਦਾ ਹੈ, ਪਰ ਇੱਕ ਗੱਲ ਜਾਂਦਾ ਜਾਂਦਾ ਇਹ ਵੀ ਕਹਿ ਜਾਊਂਗਾ ਕਿ ਵੜਿੰਗ ਸਾਹਿਬ, ਜਿਹੜਾ ਹਰੀਕੇ ਕਲਾਂ ਦਾ ਸਰਪੰਚ ਹੈ, ਜਿਹੜਾ ਜਿਹਤੋਂ ਪੰਜ ਕਿਲੋ ਅਫੀਮ ਫੜੀ ਗਈ ਸੀ ਸ਼ੰਭੂ ਬਾਰਡਰ ਤੇ, ਉਹਦੇ 'ਚ ਜਨਾਬ ਦਾ ਨਾਮ ਹੀ ਆਉਂਦਾ ਸੀ। ਜੇ ਤੁਹਾਡਾ ਇੱਕ ਕੋਈ ਪੁਰਾਣਾ ਫੈਮਿਲੀ ਰਿਲੇਸ਼ਨ ਵਾਲਾ ਐਸਪੀ ਨਾ ਹੁੰਦਾ ਤਾਂ ਤੁਸੀਂ ਵੀ ਸ਼ਾਇਦ ਉਸ ਕੇਸ 'ਚ ਅੱਜ ਉਹ ਸਜ਼ਾ ਜਿਹੜਾ ਉਹ ਭੁਗਤ ਰਹੇ। ਕਿਉਂਕਿ ਚਲੋ ਕਿਉਂਕਿ ਮੇਰੇ ਤੇ ਗੱਲ ਆਈ ਹੈ, ਮੈਂ ਵੀ ਇੱਕ ਪਬਲਿਕ ਫਿਗਰ ਹਾਂ ਔਰ ਮੇਰਾ ਸਵਾਲ ਇਹਦਾ ਜਵਾਬ ਦੇਣਾ ਬਣਦਾ, ਕਿਉਂਕਿ ਕਿਤੇ ਮੇਰੀ ਆਪਦੀ ਪਾਰਟੀ ਨਾ ਸੋਚੇ ਕਿ ਸੱਚੀ ਉਹ ਮੇਜ਼ ਚੋਰੀ ਕਰਕੇ ਲੈ ਗਿਆ। ਮੈਂ ਦੋਸਤੋ ਕੋਈ ਨੌਂ ਸਾਲ ਪੰਜਾਬ ਦੇ ਵਿੱਚ ਮਿਨਿਸਟਰ ਰਿਹਾ। ਇਹਨਾਂ ਨੌਂ ਸਾਲਾਂ ਦੇ ਵਿੱਚ ਮੈਂ ਇੱਕ ਦਿਨ ਵੀ ਇੱਕ ਕਿਲੋਮੀਟਰ ਵਾਸਤੇ ਵੀ ਪੰਜਾਬ ਦੀ ਸਰਕਾਰੀ ਗੱਡੀ ਨਹੀਂ ਲਈ, ਹਾਲਾਂਕਿ ਸਾਰੇ ਮੰਤਰੀ ਲੈਂਦੇ, ਸ਼ਾਇਦ ਇੰਡੀਆ 'ਚ ਵੀ ਐਸਾ ਤੁਹਾਨੂੰ ਕੋਈ ਬੰਦਾ ਨਾ ਮਿਲੇ। ਮੈਂ ਨੌਂ ਸਾਲਾਂ 'ਚ ਪੰਜਾਬ ਸਰਕਾਰ ਤੋਂ ਇੱਕ ਵੀ ਲੀਟਰ ਡੀਜ਼ਲ ਜਾਂ ਪੈਟਰੋਲ ਆਪਣੀ ਗੱਡੀ 'ਚ ਨਹੀਂ ਪਵਾਇਆ। ਮੈਂ ਸੈਂਕੜੇ ਮੀਟਿੰਗਾਂ, ਸਰਕਾਰੀ ਮੀਟਿੰਗਾਂ ਦਿੱਲੀ, ਬੰਬਈ, ਬੰਗਲੌਰ, ਕਲਕੱਤੇ ਜਾਂਦਾ ਸੀ। ਹਵਾਈ ਜਹਾਜ਼ ਦਾ ਕਿਰਾਇਆ, ਹੋਟਲ ਦਾ ਕਿਰਾਇਆ, ਰੇਲ ਗੱਡੀ ਦਾ ਕਿਰਾਇਆ ਮੈਂ ਆਪਦੇ ਪੱਲਿਓਂ ਭਰਦਾ ਸੀ। ਅੱਜ ਪੰਜਾਬ ਦੇ ਵਿੱਚ ਤਕਰੀਬਨ ਚੌਦਾਂ ਲੱਖ ਟਿਊਬਵੈੱਲ ਹੈ। ਇਹ ਟਿਊਬਵੈੱਲ ਜਿਹੜੇ ਆ ਮੁਫਤ ਹੈ। ਕੱਲਾ ਮਨਪ੍ਰੀਤ ਇੱਕ ਕਿਸਾਨ ਹੈ, ਮੇਰੇ ਕੋਲ ਤਿੰਨ ਟਿਊਬਵੈੱਲ ਹੈ ਔਰ ਮੈਂ ਛੇ ਹਜ਼ਾਰ ਰੁਪਇਆ ਫੀ ਟਿਊਬਵੈੱਲ, ਅਠਾਰਾਂ ਹਜ਼ਾਰ ਰੁਪਇਆ ਹਰ ਮਹੀਨੇ ਕੱਲਾ ਮੈਂ ਭਰਦਾ। ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ?